ਦੇਖੋ ਇਸੇ ਬੰਦੇ ਨੇ ਵੇਖੋ ਮੈਂ ਕਿੰਨਾ ਵੀ ਕਿ ਕਿਹੜੇ ਕੋਈ ਅਫਸਰਾਂ ਨਾਲ ਗਾਂਢੀਆਂ ਸੀਟੀਆਂ ਚੱਲਦੀਆਂ ਹੈ ਕਿ ਕਿ ਕਿਉਂ ਨਹੀਂ ਕਾਰਵਾਈ ਹੁੰਦੀ ਹੈ ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਪਕੜਿਆ ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਅਸੀਂ ਦਾ ਸਿਰਫ ਇੱਕ ਲਾਡਲੇ ਚੱਕਰ ਤੇ ਸਨਦਨੇ ਪਸਾਇਆ ਗਿਆ ਸੀ ਲਾਡਲੇ ਹਰ ਇੱਕ ਕੋਈ ਪਾਉਂਦਾ ਹੀ ਪਾਉਂਦਾ ਜੀ ਠੀਕ ਹੈ ਨਾ ਜੀ ਤੇ ਸਾਨੂੰ ਇਹ ਚੀਜ਼ਾਂ ਨੇ ਸਾਨੂੰ ਇਹ ਜਦੋਂ ਇਹ ਪਾਸੇ ਲੈ ਕੇ ਗਿਆ ਸਾਨੂੰ ਇਹਨੇ ਦਿੱਤਾ ਡਰਾਵਾ ਜੰਨ ਦਾ ਵੀ ਜੰਨ ਹੈਗਾ ਨਹੀਂ ਤੋਂ ਡਰ ਜਾਂਦਾ ਜਾਂ ਜਾਂਦਾ ਹਾਂਜੀ ਹਾਂਜੀ ਵੀ ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਕਰਦਾ ਨਾ ਮਾਂ ਜਿਹੜੀ ਹੈ ਉਹ ਉਹਨੂੰ ਮਤਲਬ ਉਹ ਮਰੀਜ਼ ਹੈ ਬੱਚਾ ਨੌਜਵਾਨ ਸਾਡੇ ਬੱਚਿਓ ਮਰੀਜ਼ ਹੈ ਉਹਨੂੰ ਦਵਾਈ ਮਤਲਬ ਦੇਣ ਦੀ بجائے ਉਹ ਬਾਬਿਆਂ ਕੋਲ ਜਾਂਦੇ ਤੋ ਇਦਾਂ ਮਤਲਬ ਉੱਥੇ ਲੱਖਾਂ ਰੁਪਈਆਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੀ ਹੈ ਵਾਹਿਗੁਰੂ ਜਿੱਕੀ ਫਤਿਹ ਇੱਕ ਛੋਟਾ ਜਿਹਾ ਅਪਰਾਲਾ ਕੀਤਾ ਗਿਆ ਸਾਡੇ ਵੱਲੋਂ ਇੱਕ ਮਹਿਮ ਚਲਾਈ ਹੈ ਪਖੰਡ ਪਜਾਓ ਪੰਜਾਬ بچਾਓ ਸੋ ਉਹਦੇ ਵਿੱਚ ਇੱਕ ਅੰਗਰੇਜ਼ ਸਿੰਘ ਦਾ ਨਾਮ ਦਾ ਜਿਹੜਾ ਬੰਦਾ ਹੈ ਪੁੱਤਰ ਹਜੂਰਾ ਸਿੰਘ ਵਾਸੀ ਬਰੂ ਵਾਲਾ ਮੰਡੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸੋ ਉਸ ਬੰਦੇ ਨੇ ਪਿੰਡ ਸੁਖਣਾ ਆਪਲੂ ਜਿਹੜੀ 25 ਲੱਖ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਸੋਨੇ ਦਾ ਝਾਂਸਾ ਦੇ ਕੇ ਉਸ ਤੋਂ ਬਾਅਦ ਇੱਕ ਖਾਰੇ ਪਿੰਡ ਤੋਂ ਮਸਲਾ ਆਉਂਦਾ ਹੈ ਇੱਕ 20 ਲੱਖ ਦੀ ਠੱਗੀ ਦਾ ਜਿਹੜਾ ਮਸਲਾ ਹੁੰਦਾ ਹੈ ਉਹ ਹੈ ਜੀ ਆਪਣਾ ਫਿਰੋਜ਼ਪੁਰ ਏਰੀਏ ਚੋਂ ਸੋ ਉਸ ਤੋਂ ਬਾਅਦ ਖਾਰੇ ਤੋਂ ਦੋ ਮਸਲੇ ਹੋਰ ਆਉਂਦੇ ਆ ਇੱਕ ਦਾ 4.5 ਲੱਖ ਦਾ ਇੱਕ ਦਾ 3 ਲੱਖ ਦਾ ਤੋਂ ਮੈਂ ਹੈਰਾਨ ਐ ਵੀ ਇਸੇ ਬੰਦੇ ਦੇ ਖਿਲਾਫ ਇਸੇ ਤਰ੍ਹਾਂ ਝਾਂਸਾ ਦੇ ਕੇ ਇੱਕ ਸਾਡੇ ਨਾਲ ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਐ ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ ਕਿਉਂ ਜੀ ਅੰਗਰੇਜ਼ ਸਿੰਘ ਨੇ ਮਾਰੀ ਲੱਗੀ ਆ ਖੋਲੋ ਮੜਾ ਜਿਹੜਾ ਲਿਆਂਦਾ ਖਜ਼ਾਨਾ ਦੇਖੋ ਜੀ ਇਸੇ ਬੰਦੇ ਨੇ ਵੇਖੋ ਮੈਂ ਕਿੰਨਾ ਵੀ ਕੀ ਕਿਹੜੇ ਕੋਈ ਅਫਸਰਾਂ ਨਾਲ ਗਾਂਢੀਆਂ ਸੀਟੀਆਂ ਚੱਲਦੀਆਂ ਹੈ ਕਿ ਕੀ ਕਿਉਂ ਨਹੀਂ ਕਾਰਵਾਈ ਹੁੰਦੀ ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਪਕੜਿਆ ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਮਤਲਬ ਲੱਖਾਂ ਰੁਪਈਆ ਦੀਆਂ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ ਮਤਲਬ ਗਰੀਬ ਪਰਿਵਾਰਾਂ ਨਾਲ ਚਮਕ ਦੇਖੋ ਮੈਂ ਇਥੇ ਪਰਿਵਾਰ ਦੇ ਨਾਲ ਨਾ ਮੈਂ ਥੋੜਾ ਜਿਹਾ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਹਾਂ ਵੀ ਯਾਰ ਤੁਸੀਂ ਗੁਰੂ ਘਰ ਚ ਸੇਵਾ ਮੰਦਿਰ ਚ ਕਿਤੇ ਸੇਵਾ ਚੱਲਦੀ ਹੋਵੇ ਤੁਸੀਂ 100 ਰੁਪਈਆ ਦੇ ਕੇ ਨਹੀਂ ਰਾਜ਼ੀ ਹੋ ਇੱਥੇ ਤੁਸੀਂ ਲੱਖਾਂ ਰੁਪਈਆਂ ਦੀਆਂ ਜਿਹੜੀਆਂ ਠੱਗੀਆਂ ਮਰਵਾ ਲੈਂਦੇ ਹੋ ਬਾਈ ਜੀ ਅੱਜ ਤੁਸੀਂ ਆਏ ਹੋ ਮੇਰੇ ਘਰੇ ਅੱਜ ਇੱਕ ਇੱਕ ਤਰੀਕ ਹੈ 31 ਤਰੀਕ ਹੈ ਨਾ 31 ਅੱਜ ਟਾਈਮ ਆਪਣਾ ਹੋ ਗਿਆ ਜੀ 5:30 ਤੁਸੀਂ ਆਏ ਹੋ ਕੀ ਨਾਮ ਹੈ ਤੁਹਾਡਾ ਨਿਰਮਲ ਸਿੰਘ ਕੀ ਗੱਲਬਾਤ ਹੋਈ ਸੀ ਬਾਬੇ ਦੀ ਮੜਾ ਸਾਨੂੰ ਦੱਸੋ ਸੰਗਤ ਨੂੰ ਇਹ ਬਾਬਾ ਜੀ ਬਾਬਾ ਜੀ ਦਾ ਕਲੰਕੀ ਹੈ ਜੀ ਹੂੰ ਦੁਨੀਆ ਦੇ ਇਹਨੇ ਲਾਟਰੀ ਚਲੋ ਥੋੜੀ ਕੋਈ ਜਾਲ ਮਿਸ਼ਾਨ ਸੀ ਦੇ ਨਾਲ ਜੀ ਹੂੰ ਹੂੰ ਤੇ ਲਾਟਰੀ ਪਾਉਣ ਗਿਆ ਉੱਥੇ ਮੈਨੂੰ ਮਿਲਿਆ ਹੂੰ ਕਹਿੰਦਾ ਪੁੱਤ ਤਰੀ ਮੈਂ ਲਾਟਰੀ ਪਾ ਲੈਣਾ ਹੈਗਾ ਠੀਕ ਹੈ ਨਾ ਤੇ ਜਿਵੇਂ ਅਸੀਂ ਕਹਾਂਗੇ ਉਵੇਂ ਚੱਲੀ ਮੈਂ ਕਿਹਾ ਚੋਲ ਠੀਕ ਹੈ ਜੀ ਉਹ ਲਾਟਰੀ ਪਾਈ ਤੇ ਈਦ ਦੇ ਵੀ ਬੰਦੇ ਬੰਦੇ ਗੈਂਗਪੁਰੀ ਆਈਏ ਮਲੇ ਮੂਲੇ ਹੋਏ ਸੀਗੇ ਅੱਛਾ ਉਸੇ ਟਾਈਮ ਤੇ ਜਦੋਂ ਲਾਟਰੀ ਨਿੱਕੀ ਨੇ ਆ ਕੇ ਆਪਣੇ ਤੇ ਇਹਨੇ ਫੋਨ ਲਾਇਆ ਕਹਿੰਦੇ ਵੀ ਇਸ ਟਾਈਮ ਤੂੰ ਆਹ ਨਾਮ ਦੀ ਦਾਖਲੀ ਕੱਢਣੀ ਕੱਢਣੀ ਆ ਹੂੰ ਹੂੰ ਇਨੇ ਜੀ ਜਦੋਂ ਮੈਨੂੰ ਬੁਲਾਇਆ ਕਹਿੰਦਾ ਵੀ ਪੁੱਤ ਆਇਆ ਤੂੰ ਹੁਣ ਤੇਰਾ ਨਾ ਟਾਈਮ ਆਇਆ ਪਿਆ ਲਾਂਡਰੀ ਦਾ ਆਪਣੀ ਦਾ ਤੇ ਤੂੰ ਪਹੁੰਚ ਉਥੇ ਇਨੇ ਜੀ ਜਦੋਂ ਮੈਂ ਪਹੁੰਚਿਆ ਉਥੇ ਮੈਂ ਤੇ ਇਹਨੇ ਜੋਤਾਂ-ਜੋਤਾਂ ਲਾਈਆਂ ਤੇ ਉਥੇ ਲਾਂਡਰੀ ਰੱਖਤੀ ਜੋਤਾਂ ਵਿੱਚ ਇਹਨੇ ਜੀ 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 ਜਦੋਂ ਜੋਤਾਂ ਦੇ ਵਿੱਚ ਲਾਂਡਰੀ ਰੱਖੀਏ ਨੇ ਤੇ ਇਹਨੇ ਉਸੇ ਟਾਈਮ ਤੇ ਪੂਰੇ-ਪੂਰੇ ਟਾਈਮ ਤੇ ਹੂੰ ਤੇਰੇ ਉਥੋਂ ਫੋਨ ਆਇਆ ਜੀ ਜੀ ਫੋਨ ਆਇਆ ਇਕ ਹੂੰ ਕਹਿੰਦੇ ਵੀ ਮੈਨੂੰ ਕਹਿੰਦਾ ਲਾਂਡਰੀ ਚੱਕ ਕੇ ਜੀ ਹੂੰ ਜਦੋਂ ਮੈਂ ਲਾਂਡਰੀ ਚੱਕੀ ਤੇ ਕਹਿੰਦਾ ਵੀ ਆ ਫੋਨ ਵੀ ਸੁਣ ਕਰਨ ਲਾ ਕੇ ਕਹਿੰਦਾ ਜਦੋਂ ਮੈਂ ਕੀਤਾ ਉਹਨੇ ਨੰਬਰ ਇਹ ਦੱਸੇ ਦੁੱਸੇ ਸੀ ਕਿਤੇ ਪਹਿਲਾਂ ਆਉਂਗੀ ਹੂੰ ਕਹਿੰਦਾ ਵੀ ਆਹ ਨਾ ਬੋ ਤਾਂ ਮੈਂ ਕਹਾਂ ਹਾਂ ਜੀ ਮੇਰਾ ਨਾਮ ਬੋ ਤਾਂ ਕਹਿੰਦਾ ਤੇਰੀ ਲਾਟਰੀ ਨਿਕਲ ਆਈ ਹੈ ਜੀ ਹੂੰ ਫੇਰ ਜੀ ਆਏ ਕਰਦੇ ਹੁੰਦੇ ਜੀ ਕਹਿੰਦਾ ਜੀ ਇੰਨੇ ਕੀ ਲਗੂਗੇ ਹੂੰ ਕਿਤੇ ਕਹਿੰਦਾ ਜੀ 50000 ਦੇ ਦੇ ਕਿਤੇ ਕਿਵੇਂ ਕਿਤੇ ਕਿਵੇਂ ਆ ਕਾਫੀ ਕੁਸ਼ਨ ਨੇ ਸਾਡੇ ਨੂੰ ਲੁੱਟਿਆ ਬਹੁਤ ਜ਼ਿਆਦਾ ਫੇਰ ਆ ਹੀ ਕਾਫੀ ਟਾਈਮ ਪੈਂਦਾ ਜਾਂ ਪੈਂਦਾ ਮੈਂ ਕਹਾਂ ਜੀ ਬੱਪਾ ਜੀ ਐਂ ਗੱਲ ਕਿ ਵੀ ਆਪਣੀ ਪੇਮੈਂਟ ਤਾਂ ਆਈ ਨਹੀਂ ਗਈ ਹੂੰ ਕਹਿੰਦਾ ਪੁੱਤ ਕਟ ਕਟਾ ਆ ਕੇ ਕਹਿੰਦਾ ਆਉਂ ਵੀ ਆਪਣੀ ਤੇ ਤੂੰ ਹੌਸਲਾ ਕੋਈ ਗੱਲ ਨਹੀਂ ਕਹਿੰਦਾ ਕੋ ਬੈਠੀ ਕਹਿੰਦਾ ਹੂੰ ਹੂੰ ਚਲੋ ਜੀ ਕਾਫੀ ਟਾਈਮ ਬੀਤ ਗਿਆ ਬੀਤ ਗਿਆ ਹੂੰ ਫਿਰਨ ਘਰੇ ਬੁਲਾਇਆ ਜੀ ਹੂੰ ਘਰੇ ਬੁਲਾਉਣ ਤੋਂ ਬਾਅਦ ਕੀ ਕੀਤਾ ਜੀ ਇਹਨੇ ਨੰਗੇ ਪੈਰੀ ਹੋਇਆ ਜੀ ਹੂੰ ਆਪਣੇ ਸਾਰੇ ਪਾਸੇ ਗੀੜਾ ਡਟਿਆ ਪਏ ਹੁੰਦੇ ਨੇ ਹੂੰ ਕਹਿੰਦਾ ਇੱਥੇ ਕੁਝ ਹੈਗਾ ਹੂੰ ਮੈਂ ਅਖਾ ਚਲੋ ਕੋਈ ਗੱਲ ਨਹੀਂ ਮੈਂ ਕਹਾ ਹਾਂਜੀ ਮੈਂ ਕੀ ਹੈਗਾ ਜੀ ਕਹਿੰਦਾ ਇੱਥੇ ਕੁਝ ਹੈਗਾ ਹੂੰ ਚਲੋ ਵੀ ਚਲਾ ਗਿਆ ਇਹ ਹੂੰ ਚਲਾ ਗਿਆ ਦੋ ਤਿੰਨ ਦਿਨਾਂ ਬਾਅਦ ਆ ਵੀ ਆ ਫੇਰ ਆ ਗਿਆ ਇਹ ਹੂੰ ਉੱਥੇ ਫੇਰ ਕਹਿੰਦਾ ਆ ਵੀ ਇੱਥੇ ਕੁਝ ਹੈਗਾ ਮੈਂ ਕਿ ਹੈਗਾ ਜੀ ਦੱਸੋ ਮੈਂ ਕਿਹਾ ਮੜਾ ਜੀ ਹੂੰ ਤੇ ਕਹਿੰਦਾ ਇੱਥੇ ਖਜ਼ਾਨਾ ਹੈ ਕਹਿੰਦਾ ਇੱਥੇ ਅੱਛਾ ਜਿਹੜਾ ਕੱਢਿਆ ਜਿਹੜਾ ਕੱਢਿਆ ਆ ਜੀ ਕਹਿੰਦਾ ਖਜ਼ਾਨਾ ਇੱਥੇ ਕਿਆ ਬਾਤ ਇਹ ਕਿੰਨਾ ਹੋਊਗਾ ਤਿੰਨ ਚਾਰ ਕਿਲੋ ਹੈਗਾ 5 6 ਕਿਲੋ ਆ ਜੀ ਕਿੜਾ ਵਾਲਾ ਜੀ 5 ਕਿਲੋ ਮਤਲਬ ਅੱਜ ਕਰੋੜਾਂ ਰੁਪਈਆ ਦਾ ਜਿਹੜਾ ਖਜ਼ਾਨਾ ਹੈ ਆਰਟੀਵੀ ਜਿਹਨਾਂ ਗਹਿਣੇ ਜਿਹੜੇ ਮਤਲਬ ਦੁਕਾਨਾਂ ਤੋਂ ਖਰੀਦ ਕੇ ਜਿਵੇਂ ਪਹਿਲਾਂ ਇੱਕ ਪਰਿਵਾਰ ਨਾਲ 25 ਲੱਖ ਦੀ ਧੱਕੀ ਮਾਰੀ ਹੈ ਉਸ ਪਰਿਵਾਰ ਨੂੰ ਅਸੀਂ ਇੱਕ ਜਿਹੜਾ ਮਕਾਨ ਹੈ ਜੀ ਇਹਦਾ ਕੋਠੀ ਲਖਵਾ ਦਿੱਤੀ ਹੈ ਤੋਂ ਇਸੇ ਤਰੀਕੇ ਨਾਲ ਇੱਕ ਹੋਰ ਜਿਹੜੀ 20 ਲੱਖ ਦੀ ਧੱਕੀ ਆਈ ਉੱਥੇ ਸਾਡੀ ਉਹਨਾਂ ਨਾਲ ਵੀ ਕੋਈ ਪਲਾਟ ਦੀ ਗੱਲ ਕਰਾਵਾ ਚੱਲ ਰਹੀ ਹੈ ਸੋ ਇਸ ਤਰੀਕੇ ਨਾਲ ਇਹ ਪਰਿਵਾਰ ਨਾ ਵੀ ਠੱਗੀ ਮਾਰੀ ਗਈ ਚਮਕ ਦੇਖੋ ਇਦਾਂ ਦੇ ਲੋਕਾਂ ਨੂੰ ਯਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਲੋਕਾਂ ਨੂੰ ਨਾ ਮਤਲਬ ਮੈਂ ਕਹਿੰਦਾ ਵੀ ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਦਾ ਯਾਰ ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ ਇਹੋ ਜਿਹੇ ਬੰਦੇ ਨੂੰ ਜਿਨੇ ਇਹ ਨਹੀਂ ਵੇਖਿਆ ਗਰੀਬ ਧੀਆਂ ਮੈਂ 25 ਲੱਖ ਦੀ ਠੱਗੀ ਮਾਰ ਰਿਆ ਉਹ ਪਰਿਵਾਰ ਨਹੀਂ ਵੇਖਿਆ ਯਾਰ ਜਿਹੜਾ ਮਤਲਬ ਹਸਪੀਟਲਾਂ ਦੇ ਵਿੱਚ ਮਰੀਜ਼ ਬਣ ਕੇ ਰਹਿ ਗਏ ਮਤਲਬ ਠੱਗੀਆਂ ਲੱਖਾਂ ਰੁਪਈਆਂ ਦੀਆਂ ਮਾਰ ਕੇ ਤੋ ਅੱਜ ਇਹ ਇਹ ਵੀਰ ਵੀ ਆਪਣਾ ਦਰਦ ਸੁਣਾ ਰਿਹਾ ਸੋ ਚਲੋ ਫੇਰ ਮਤਲਬ ਖਜ਼ਾਨਾ ਕਹਿੰਦਾ ਤੁਹਾਨੂੰ ਜੀ ਹਾਂਜੀ ਤੋ ਇਹ ਬਾਬਾ ਜੀ ਆਪਣੇ ਘਰੇ ਕੋਈ ਖਜ਼ਾਨਾ ਕਿਥੋਂ ਆ ਗਿਆ ਜੀ ਇਹਨਾਂ ਦਾ ਆਪਾਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਆ ਇਹ ਹਨਾ ਜੀ ਤੇ ਨਹੀਂ ਨਹੀਂ ਇੱਥੇ ਹੈਗਾ ਹੂੰ ਤੇ ਮੈਂ ਕਿਹਾ ਬਾਬਾ ਜੀ ਆਪਾਂ ਉਹ ਕੰਮ ਤਾਂ ਪਹਿਲਾਂ ਕਰੀਏ ਨਾ ਲੱਗਦਾ ਮੈਂ ਕਿਹਾ ਵੀ ਅਸੀਂ ਤਾਂ ਕਰਜਾਈ ਇੰਨੇ ਹੋ ਗਏ ਹੈਗੇ ਆ ਵੀ ਇੰਨਾ ਤੁਸੀਂ ਪੈਸਾ ਸਾਡੇ ਤੋਂ ਪਹਿਲਾਂ ਲੈ ਚੁੱਕੇ ਹੈਗੇ ਆ ਨਹੀਂ ਨਹੀਂ ਪੁੱਤ ਕਹਿੰਦਾ ਇੰਨੀ ਨਹੀਂ ਕੀ ਲੱਗੂ ਕੋਈ ਗੱਲ ਨਹੀਂ ਕਹਿੰਦਾ ਹੂੰ ਹੂੰ ਮਾਗਾ ਬਾਬਾ ਜੀ ਨਹੀਂ ਆਪਣੀ ਵਸੂ ਕੰਮ ਨਾਟਰੀ ਵਾਲੇ ਮਾਮਲੇ ਚ ਕਿੰਨੇ ਪੈਸੇ ਦਿੱਤੇ ਸੀ ਤੁਸੀਂ ਇਹ ਲੈ ਗਿਆ ਜੀ ਆਪਣੇ 4 ਤੋਂ 5 ਲੱਖ ਰੁਪਏ ਲੈ ਗਿਆ ਜੀ ਅੱਛਾ ਹਾਂ ਜੀ ਪਹਿਲਾਂ ਲੈ ਗਿਆ ਜੀ 4 ਤੋਂ 5 ਲੱਖ ਰੁਪਏ ਪਹਿਲਾਂ ਲੈ ਚੁੱਕਿਆ ਸੀ ਆਪਣੇ ਤੋਂ ਇਹ ਇਹ ਖਜ਼ਾਨਾ ਘਟਣ ਦੇ ਚਾਂਸੇ ਚ ਕਿੰਨੇ ਪੈਸੇ ਲਏ ਤੁਹਾਡੇ ਤੋਂ ਇਹ ਤੇ ਮੰਨ ਕੇ ਚੱਲੋ ਵੀ 6 ਲੱਖ ਰੁਪਏ ਆ ਗਏ ਮੇਰੇ ਮਤਲਬ ਹਾਂ ਜੀ ਆਰਾਮ ਕੀਲਾਂ ਲਈ ਗਿਆ ਕੀਲਾਂ ਲਈ ਗਿਆ ਜੀ ਟੋਟਲ ਕਿੰਨੇ ਪੈਸੇ ਦੀ ਠੱਗੀ ਵਜ ਗਈ ਬਈ ਹੁਣ ਤੇ 10 ਤੋਂ 11 ਲੱਖ ਰੁਪਏ ਆ ਨਹੀਂ ਇਹ ਫਿਰ ਤੁੰਨ ਨੂੰ ਜਦੋਂ ਸੋਨਾ ਕੱਢ ਕੇ ਵੀ ਦਿੱਤਾ ਇਹਨੇ ਆਹੀ ਗੱਡਿਆ ਹੀ ਬਸ ਨਹੀਂ ਜਦੋਂ ਕੱਢਤਾ ਫਿਰ ਤੁਸੀਂ ਇਹ ਚੈੱਕ ਨਹੀਂ ਕਰਾਇਆ ਸੁਨਿਆਰੇ ਕੋਲੇ ਵੀ ਅਸੀਂ ਇਹਨੇ ਕੀ ਕੀਤਾ ਜੀ ਫੇਰ ਉਸੋ ਗਾ ਸੱਪ ਪੈੜਾ ਕੀਤਾ ਇਹਨੇ ਜੀ ਅੱਛਾ ਸੱਪ ਤਾਂ ਜਿਉਂਦਾ ਇਹਦੇ ਕੋਲ ਆਹ ਜੀ ਵੀ ਕੁੰਚਾਈ ਦੀ ਕੋਈ ਕੁੰਜ ਵੀ ਇਹਦੇ ਨਾਲ ਬਣੀ ਹੋਈ ਹੈ ਅੱਛਾ ਦੇਖੋ ਦੇਖੋ ਚੱਲੋ ਫੇਰੀ ਕੁੰਜ ਜਿਹੜਾ ਸੱਪ ਵਾ ਮਹਾਦੇਵ ਪੁੱਤਰ ਮਤਲਬ ਯਾਰ ਇਹੋ ਜਿਹੇ ਬੰਦਿਆਂ ਨੂੰ ਨਾ ਜਿਉਣ ਦਾ ਕੋਈ ਕਾਰਨ ਨਹੀਂ ਸੱਪ ਦੀ ਇਹ ਕੁੰਜ ਕਿੱਥੋਂ ਲੈ ਕੇ ਆਇਆ ਸਰ ਇਹ ਕੁੰਜੀ ਇਹਨੇ ਜਦੋਂ ਆ ਕੰਮ ਕੀਤਾ ਹੈਗਾ ਜੀ ਫੇਰ ਇਹਨੇ ਸਵਾ ਮਹੀਨਾ ਤੋੜੇ ਰੱਖ ਕੇ ਇਹਨੇ ਸੇਵਾ ਕਰਾਈ ਹੈ ਜੀ ਸੱਪ ਦੀ ਉਹਦੋਂ ਕੁੰਜ ਲਾਈ ਹੈਗੀ ਡਰਾ ਕੇ ਸਾਨੂੰ ਕਹਿੰਦਾ ਅਸੀਂ ਮੈਂ ਬਥੋ ਬਹੁਤ ਆਖਿਆ ਮੈਂ ਕਿਹਾ ਜੀ ਬਾਬਾ ਜੀ ਰਹਿਣ ਤੋਂ ਸਾਡੇ ਕੋਲ ਸੱਪ ਕਿੱਥੋਂ ਆਇਆ ਇਹ ਹੀ ਲੈ ਕੇ ਲੁਕਾਇਆ ਜਿੱਦਿ ਨਹੀ ਦੱਸਿਆ ਤਾਂ ਤੁਹਾਨੂੰ ਆਏ ਹੋਣਾ ਨਾ ਵੀ ਸੱਪ ਇਥੋਂ ਨਿਕਲੇ ਇਥੋਂ ਨਿਕਲਿਆ ਐਂ ਦੱਸਿਆ ਜੀ ਸੱਪ ਉਹਦੇ ਕੋਲੇ ਸੱਪ ਰੱਖਿਆ ਵਹਿਣ ਉਹ ਸਾਡੇ ਕੋਲ ਗੱਲ ਆ ਗਈ ਹੈ ए, ए अच्छा फिर नहीं ਤੁਹਾਨੂੰ ਚਲੋ ਇਹ ਚੀਜ਼ਾਂ ਮਖਾਈਆਂ ਤੁਸੀਂ ਫਿਰ ਇਹ ਇਹ ਤੁਹਾਨੂੰ ਚੈੱਕ ਕਰਾਉਣ ਲਈ ਭੇਜਿਆ ਸੁਨਿਆਰੇ ਕੋਲ ਨਹੀਂ ਭੇਜਿਆ ਨਹੀਂ আচ্ছা ਤੇ ਮਤਲਬ ਤੁਹਾਡੇ ਹੱਥ ਕਿਵੇਂ ਆਇਆ ਜੀ ਇਹ ਜਦੋਂ ਇਹਨੇ ਸਾਰਾ ਕੱਢਿਆ ਜੀ ਕੱਢੀ ਆ ਕੱਢੀ ਆ ਕਿੰਨਾ ਕੱਢ ਲਿਆ ਕਿੰਨਾ ਕੱਢ ਲਿਆਗਾ ਮਤਲਬ ਇੰਨੀ ਵਿੱਚ ਇੰਨਾ ਸਮਾਨ ਕੱਢ ਲਿਆ ਹੈ ਇਹਨੇ ਕੱਢ ਕੇ ਲੈ ਗਿਆ ਕਿਥੇ 50 ਕੱਢ ਕਿੱਥੇ ਲੈ ਕੇ ਜਾਂਦਾ ਹੀ ਹੈ ਕਿੱਥੇ ਲੈ ਕੇ ਜਾਂਦਾ ਹੈ ਕੱਢ ਕੇ ਇਹ ਆਪਣੇ ਘਰੇ ਪਿੱਟ ਗਏ আচ্ছা ਪਿੱਤਲ ਦੀ ਇੱਕ ਦੂਜੀ ਹੈਗੀ ਆਪਾਂ ਕੀ ਕਹਾਂ ਇਹਨੂੰ ਪੁਰਾਣੀਆਂ ਬਟੋਈਆਂ ਗਾਗਰ ਹਾਂ ਗਾਗਰ ਉਹਦੇ ਵਿੱਚ ਪਾ ਗਏ ਰੱਖਦਾ ਸੀਗਾ ਇਹ ਤੇ ਲੋਗ ਲਾ ਕੇ ਚਾਬੀ ਇਹਦੇ ਕੋਲੇ ਹੁੰਦੀ ਸੀ ਪੇਟੀ ਨੂੰ ਜੀ ਹਾਂ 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 ਆਈ ਲਈ ਗਏ ਲੈ ਗਿਆ ਕਿ 40000 ਲੈ ਗਿਆ ਤੇ 35000 ਲੈ ਗਿਆ ਐਂ ਕਰਦੇ ਕਰਾਉਂਦੇ ਨੇ ਕਾਫੀ ਜਾਨੀ ਕਿ ਆਪਾਂ ਨੂੰ ਲੈ ਗਿਆ ਨਹੀਂ ਫਿਰ ਇਹ ਪਤਾ ਕਿਵੇਂ ਲੱਗਿਆ ਵੀ ਨਕਲੀ ਆ ਇਹ ਨਕਲੀ ਫਿਰ ਜਿੰਦਰਾ ਭਨਿਆ ਸੀ ਤੁਸੀਂ ਆਪ ਵੀ ਜਿੰਦਰਾ ਸੀ ਆਪ ਭਨਿਆ ਕਰ ਨਹੀਂ ਦੁਕੀ ਹੈ ਨਹੀਂ ਜਿੰਦਰਾ ਜਦੋਂ ਲਾਤਾ ਤੁਸੀਂ ਇਹਨੂੰ ਕਹਿੰਦੇ ਰਹੇ ਵੀ ਖਜ਼ਾਨਾ ਕੱਢ ਇਹਨੇ ਹਾਂ ਬਹੁਤ ਆਖੇ ਨੂੰ ਜਦੋਂ ਕੰਗਾਲ ਹੋ ਗਏ ਸੀ ਦਾ ਜੀ ਇਹ ਕੀ ਕਹਿੰਦਾ ਇਹ ਕਹਿੰਦਾ ਮੈਂ ਆਉਂਗਾ ਸੁਨਿਆਰੀ ਲੁਧਿਆਣੇ ਆਏ ਆ ਜੇ ਇੱਥੇ ਵਿੱਚ ਆ ਤਾਂ ਮੰਨ ਕੇ ਚੱਲ ਵੀ ਇਹਨਾਂ ਲੈਣਾ ਨੇ ਕਿਸੇ ਨਹੀਂ ਅੱਛਾ ਲੁਧਿਆਣੇ ਮੇਰੇ ਬੰਦੇ ਪੱਕੇ ਕੀ ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹਦੇ 'ਚ ਨਾ ਦੋ ਬੰਦੇ ਦੋ ਬੰਦਿਆਂ ਦਾ ਨਾਮ ਸਾਡੇ ਕੋਲੇ ਆ ਗਿਆ ਬਾਪੇ ਦੇ ਨਾਲ ਵੀ ਰਲੇ ਹੋਇਆ ਤੇ ਇੱਕ ਡਾਕਟਰ ਡਾਕਟਰ ਆ ਕੋਈ ਇੱਕ ਹੋਰ ਆ ਉਹ ਵੀ ਤਿਆਰ ਰਹਿਣ ਸੱਜਣੋ ਤਿਆਰ ਰਹੋ ਜਾ ਅਜਾ ਥੋੜਾ ਵੀ ਬਣਿਆ ਲੋ ਬਸ ਕਿਹੜੀ ਏਰੀਏ ਦੇ ਬਾਬਾ ਜੀ ਬਾਪੇ ਆਜੋ ਬਸ ਇਸੇ ਏਰੀਏ ਦੇ ਆ ਨੇੜੇ ਤੇੜੀ ਉਹਨਾਂ ਨੂੰ ਬੇਨਤੀ ਆ ਵੀ ਆਪੇ ਹੀ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਘਰੇ ਆ ਜਾਓ ਹੂੰ ਤੇ ਆਪਦੀ ਜੋ ਜੋ ਠੱਗੀ ਕਿਵੇਂ ਮਾਰੀ ਤੁਸੀਂ ਨਾਲ ਇਹਦੇ ਹਮੈਤੀ ਬਣ ਕੇ ਲੱਖਾਂ ਰੁਪਇਆ ਲੁੱਟਿਆ ਠੱਗਿਆ ਨਾਲ ਇਹਦਾ ਸਾਥ ਦਿੰਦੇ ਸੀ ਜੀ ਓਹ ਹੋ ਨਾਲ ਹੀ ਤੇ ਆ ਜਾਓ ਤੁਸੀਂ ਬੇਨਤੀ ਆ ਭਈ ਤੇ ਨਹੀਂ ਬਹੁਤ ਭੈੜੀ ਹੋਣੀ ਆ ਤੁਹਾਡੇ ਨਾਲ ਵਸੇ ਯਾਦ ਰੱਖਿਓ ਮੇਰੀਆਂ ਗੱਲਾਂ ਇੱਕ ਅੱਗੇ ਸ਼ਾਂਤੀਪੂਰਵਕ ਚੱਲੇ ਆ ਤੇ ਹੁਣ ਸਾਡਾ ਜਿਹੜਾ ਰੂਪ ਨਾ ਦੂਜਾ ਵੇਖੋਗੇ ਨੇ ਭਾਈ ਤੁਸੀਂ ਯਾਰ ਛੱਡੇ ਹੀ ਘਰ ਕੋਈ ਨਹੀਂ ਕੰਜਰੋ ਤੁਸੀਂ ਤੁਹਾਡੇ ਯਾਰ ਪੁੱਤ ਮਰ ਗਏ ਤੁਹਾਡੇ ਬੇੜਾ ਹੀ ਬਹਿ ਗਿਆ ਤੁਹਾਡਾ ਯਾਰ ਤੁਸੀਂ ਕੋਈ 50000 20000 ਲੱਖ ਦੀ ਠੱਗੀ ਹੁੰਦੀ ਆ ਤੁਸੀਂ 10 10 ਲੱਖ ਗਰੀਬਾਂ ਬੰਦਿਆਂ ਤੋਂ ਯਾਰ ਅੱਛਾ ਫਿਰ ਤੁਸੀਂ ਜਿੰਦਰਾ ਭੰਨਿਆ ਫਿਰ ਇਹ ਇਹ ਉੱਥੋਂ ਮਿਲਿਆ ਇਹ ਉੱਥੋਂ ਮਿਲਿਆ ਹਾਂ ਲਾਲ ਗੰਢੜੀ ਜੀ ਹਾਂਜੀ ਹਾਂਜੀ ਫਿਰ ਮੈਂ ਦੋ ਤਿੰਨ ਚੀਜ਼ਾਂ ਲੈ ਗਿਆ ਮੈਂ ਸਨੇਰੇ ਕੋਲੇ ਜੀ ਨਹੀਂ ਜਦੋਂ ਤੁਹਾਨੂੰ ਤੁਸੀਂ ਮਤਲਬ ਸਮਾਨ ਖੋਲ ਲਿਆ ਹਾਂਜੀ ਹਾਂਜੀ ਖੋਲ ਕੇ ਡਾਤੀ ਸੀ ਜੀ ਨਹੀਂ ਤੁਹਾਨੂੰ ਕੀ ਕਹਿੰਦਾ ਸੀ ਜੇ ਜਿੰਦਰਾ ਨੇ ਖੋਲ ਜਿੰਨ ਆ ਕਹਿੰਦਾ ਸੀ ਅੱਛਾ ਜਿੰਨ ਜਿੰਨ ਆ ਕਹਿੰਦਾ ਸੀ ਵੇਖੋ ਮੈਂ ਜਿਹੜੀਆਂ ਪਹਿਲਾਂ ਗੱਲਾਂ ਦਸੀਆਂ ਸੀ ਜਿੰਨ ਹੀ ਪਹਿਲਾਂ ਅਸੀਂ ਜਦੋਂ ਮੰਨ ਕੇ ਚਲੋ ਜੀ ਜਦੋਂ ਉਹ ਕੰਮ ਕਰਨ ਦੋ ਪਹਿਲਾਂ ਵੀ ਮੈਨੂੰ ਇਹੀ ਉਹਨੇ ਕੱਢ ਕੇ ਕਹਿੰਦਾ ਜਿਵੇਂ ਜਦੋਂ ਆਪਾਂ ਸਨਮਣ ਕੱਢ ਲਿਆ ਸੌਖੇ ਰਹ ਜੂਗੇ ਤੁਸੀਂ ਨਹੀਂ ਤੁਹਾਡੇ ਪਰਿਵਾਰ ਨੂੰ ਜਿੰਨ ਖਤਰਾ ਕਰੂਗਾ ਕਰੂਗਾ ਜਾ ਚਲੋ ਤੁਹਾਨੂੰ ਇਹ ਸਮਾਨ ਲਿਆ ਹੈਗਾ ਤੁਸੀਂ ਬੇਨ ਦਰੇ ਜਿੰਦਰਾ ਖੋਲ ਲਿਆ ਹਾਂ ਜੁਮਾ ਕੱਟ ਲੀਆਂ ਹਾਂ ਹਾਂਜੀ ਹਾਂਜੀ ਫਿਰ ਕੱਢ ਕੇ ਚੋਕੜੇ ਲੈ ਗਏ ਦੋ ਤਿੰਨ ਚੀਜ਼ਾਂ ਮੈਂ ਲੈ ਗਿਆ ਜੀ ਸੁਨਾਰੇ ਕੋਲੇ ਹਾਂਜੀ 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 ਅੱਛਾ ਫਿਰ ਕੀ ਹੋਇਆ ਜਦੋਂ ਮੈਂ ਸੁਨਾਰੇ ਕੋਲ ਲਿਆ ਗਿਆ ਉਹ ਕਹਿੰਦਾ ਭਾਈ ਇਹ ਤਾਂ ਦੂਜਾ ਦਾ ਕੰਮ ਹੈ ਤਾਂ ਸਿਆਮਣਾ ਤਾਂ ਹੈ ਨਹੀਂਗਾ ਤੁਸੀਂ ਕੀ ਸੁਨਾਰੇ ਨੂੰ ਕਿਹਾ ਵੀ ਅਸੀਂ ਵੇਚਣਾ ਹਾਂ ਮੈਂ ਕਿਹਾ ਚੈੱਕ ਕਰੂ ਮੜਾਈ ਆਪਾਂ ਸੇਲ ਕਰਨਾ ਸੀ ਮੈਂ ਕਹਾਈ ਅੱਛਾ ਠੀਕ ਹੈ ਜੀ ਉਹ ਨੇਜੈਕਟ ਕੀਤਾ ਉਹਦੇ ਵੇਖ ਕੇ ਦੱਸਦਾ ਕਹਿੰਦਾ ਨਹੀਂ ਇਹ ਦੂਜੀ ਜੀ ਜਾ ਕਹਿੰਦਾ ਵੀ ਇੱਕ ਗੱਲ ਮੈਂ ਹੋਰ ਕਹਾਂ ਸਾਡੀ ਮਹਿੰਮ ਦਾ ਇੰਨਾ ਕਸਰਤਾ ਚਲੋ ਪਿਆ ਵੀ ਲੋਕ ਜਾਗਰੂਤਤਾ ਹੋ ਗਏ ਨੇ ਤੇ ਸचेत ਹੋ ਜੋ ਇੱਕਾ ਹੁਣੇ ਸਾਧ ਫੜਿਆ ਜਿਹੜਾ ਨਕਲੀ ਨੋਟ ਬਣਾਉਂਦਾ ਸੀ ਤੇ 10 ਲੱਖ ਦੀ ਧੱਗੀ ਧਰਮਕੋੜ ਤੋਂ ਮਾਰੀ ਐ ਤੇ ਮਤਲਬ ਉਹ ਨਾ ਤੁਸੀਂ ਲੋਕਾਂ ਨੂੰ ਵੀ ਬੇਨਤੀ ਐ ਥੋੜਾ ਸचेत ਹੋ ਜੋ ਐਵੇਂ ਜੇ ਕੰਮਾਂ ਚ ਕੁਝ ਨਹੀਂ ਆਏ ਪੈਸੇ ਸੋਨਾ ਨਿਕਲਣ ਲੱਗ ਜੇ ਹੀਰੇ ਨਿਕਲਣ ਲੱਗ ਜਾਣ ਫਿਰ ਇਹ ਆਪ ਹੀ ਕੱਢਣ ਲੱਗ ਪੈਣ ਹਨਾ ਤੇ ਤਲੋੜ ਹੀ ਨਹੀਂ ਆਪਾਂ ਨੂੰ ਅਮੀਰ ਕਰਨ ਦੀ ਤੇ ਆਪਾਂ ਮੇਰੀ ਦੇ ਝਾਂਸੇ 'ਚ ਆਪਾਂ ਕੰਗਾਲ ਹੋ ਕੇ ਬਹਿ ਜਾਂਦੇ ਆ ਸੋ ਸੰਗਤ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਸੁਚੇਤ ਰਹੋ ਭਾਈ ਸਾਡੀ ਮਹਿਮ ਦਾ ਇੰਨਾ ਹੀ ਅਸਰ ਬਹੁਤ ਹੈ ਵੀ ਲੋਕ ਜਿਹੜੇ ਚਿਹਰੇ ਅੱਗੇ ਆਉਣ ਲੱਗ ਗਏ ਆ ਕਿਸੇ ਨਾਲ 20000 ਦੀ ਕਿਸੇ ਨਾਲ 50000 ਦੀ ਠੱਗੀ ਵੱਜੀ ਹੈ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਮੈਂ ਫੋਨ ਬਹੁਤ ਘੱਟ ਚੱਕਦਾ ਮੇਰੇ ਸੇਵਾਦਾਰ ਵੀ ਘੱਟ ਕਿਉਂਕਿ ਕੌਲਾਂ ਹੀ ਇੰਨੀਆਂ ਆਉਂਦੀਆਂ ਇੱਕ ਕੌਲ ਅਸੀਂ ਚੱਕਦੇ ਆ ਚਾਰ ਵਿੱਚ ਆਈਆਂ ਹੁੰਦੀਆਂ ਕਿਹਦੇ ਕਿਹਦੇ ਨਾਲ ਗੱਲ ਕਰੀਏ ਸੋ ਮੈਂ ਤੁਹਾਨੂੰ ਐਡਰੈਸ ਦਿੰਨਾ ਪਿੰਡ ਪੱਕਾ ਨੰਬਰ 1 ਜ਼ਿਲ੍ਹਾ ਫਰੀਦਕੋਟ ਨੇੜੇ ਟਹਿਣਾ ਪਿੰਡ ਮੇਰੇ ਘਰ ਤੁਸੀਂ ਸ਼ਨੀਵਾਰ ਜਦੋਂ ਮਰਜ਼ੀ ਆ ਸਕਦੇ ਹੋ ਬਿਨ ਫੋਨ ਲਾਏ ਕਿਸੇ ਨਾ ਠੱਗੀ ਵਜੀ ਹੈ ਏਜੰਟਾਂ ਨੇ ਠੱਗੀਆਂ ਮਾਰੀਆਂ ਜੋ ਵੀ ਕੀਤਾ ਠੀਕ ਹੈ ਕਿਤੇ ਵੀ ਕਿਸੇ ਨੂੰ ਗੁੰਮਰਾਹ ਕੀਤਾ ਲੁੱਟਿਆ ਠੱਗਿਆ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਮੇਰੇ ਘਰੇ ਆ ਜਾਓ ਸ਼ਨੀਵਾਰ ਸ਼ਨੀਵਾਰ ਮੈਂ ਤੁਹਾਨੂੰ ਘਰ ਮਿਲੂਗਾ ਜੀ ਅੱਛਾ ਠੀਕ ਹੈ ਜੀ ਤੇ ਉਹ ਕਹਿੰਦਾ ਵੀ ਮਤਲਬ ਨਕਲੀ ਹੈ ਨਗਲੀ ਲੈ ਕਰੀਆ ਕੀ ਫਿਰ ਕੀ ਵਾਪਰਿਆ ਤੁਹਾਡੇ ਦਿਨ ਜਦੋਂ ਮੈਂ ਘਰੇ ਗਿਆ ਨਹੀਂ ਜੇ ਸੁਨਿਆਰੇ ਦੀ ਦੁਕਾਨ ਤੇ ਖੜਿਆ ਤੁਮ ਸੁਨਿਆਰੇ ਨੇ ਜਦੋਂ ਕਿਹਾ ਵੀ ਇਹ ਤਾਂ ਆਰਟੀਫੀਸ਼ੀਅਲ ਇਹ ਖੰਗੂਰੀ ਨਹੀਂ ਆ ਗਿਆ ਜੀ ਮਤਲਬ ਡਿਪਰੈਸ਼ਨ ਹਾਂਜੀ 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 ਬਈ ਆਰੇ ਮੈਂ ਘਰੇ ਮਸਾ ਹੀ ਪਹੁੰਚਿਆ ਜੀ ਹੂੰ ਜਦੋਂ ਮੈਂ ਘਰੇ ਪਹੁੰਚਿਆ ਤੇ ਮੈਂ ਘਰੇ ਗੱਲ ਮਤੋਂ ਹੁੰਦੀ ਨਹੀਂ ਸੀ ਜੀ ਮੈਂ ਇਹਨੂੰ ਫੋਨ ਲਾਇਆ ਇਹਨੂੰ ਫੋਨ ਲਾ ਕੇ ਤੇ ਮੈਂ ਉਸਦਾ ਕਹਤਾ ਮੈਂ ਕਹਾਂ ਜੀ ਮੈਂ ਜਾ ਆਇਆ ਉਹ ਸਭ ਨਗਲੀ ਹੈਗਾ ਹੈ ਤੁਸੀਂ ਦੱਸਣ ਦੀ ਜਾਇ ਇਹਨੂੰ ਘਰੇ ਬੁਲਾ ਲੈਣਾ ਜਾਂ ਬੰਦ ਲੈਣਾ ਸੀ ਫਰਾਸ ਗਈ ਕੱਚਾ ਨਾਸਿਕਾ ਫਿਰ ਕੀ ਹੋਇਆ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਕੰਮ ਖਰਾਬ ਹੋ ਗਿਆ ਜੀ ਸਾਨੂੰ ਪਤਾ ਲੱਗਾ ਇਹਦਾ ਇਹ ਫਿੱਡੇ ਸੀਗਾ ਰਹਿੰਦਾ ਪਿਆ ਹੂੰ ਘਰੋਂ ਹੀ ਖਰਾਬ ਸੀ ਗਈ ਇਹ ਹੂੰ ਹੂੰ ਫਿੱਡੇ ਰਹਿੰਦਾ ਪਿਆ ਸੀ ਮੈਨੂੰ ਥੋੜੀ ਨੌਲੇਜ ਮੇਰੀ ਹੈ ਮੈਂ ਉੱਥੇ ਇਹ ਪੁੱਛਾ ਕੀਤਾ ਦਾ ਜੀ ਉਸ ਤੋਂ ਇੱਕ ਦੋ ਦਿਨ ਪਹਿਲਾਂ ਥੋੜਾ ਨਿਕਲ ਗਿਆ ਜੀ ਜੀ ਹਾਂਜੀ ਹਾਂਜੀ ਇਹ ਮੁੜ ਕੇ ਤੁਹਾਡੀ ਕਿਰਪਾ ਨਾਲ ਜੀ ਠੀਕ ਹੋ ਜੀ ਇਹ ਸਾਨੂੰ ਹੁਣ ਪਤਾ ਲੱਗ ਗਿਆ ਵੀ ਇਹ ਫੜਿਆ ਗਿਆ ਹੁੰਦਾ ਜੀ ਹੂੰ ਵੀਡੀਓ ਦੇਖ ਕੇ ਤੁਸੀਂ ਆ ਗਏ ਹੋ ਬਹੁਤ ਜਿਆਦਾ ਹੀ ਬਹੁਤ ਜਿਆਦਾ ਹੈਗੇ ਜੀ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ ਵੀ ਇਹੋ ਜਿਹੇ ਠੱਗਾਂ ਤੋਂ ਬਚੋ ਜੀ ਠੀਕ ਆ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਓ ਜੀ ਅਸੀਂ ਤਾਂ ਸਿਰਫ ਇੱਕ ਲਾਡਰੀ ਚੱਕਰ 'ਚ ਸਾਨੂੰ ਤਾਂ ਨੇ ਪਸਾਇਆ ਗਿਆ ਸੀ ਲਾਡਰੀ 'ਚ ਹਰ ਇੱਕ ਕੋਈ ਪਾਉਂਦਾ ਹੀ ਪਾਉਂਦਾ ਜੀ ਠੀਕ ਹੈ ਨਾ ਜੀ ਤੇ ਸਾਨੂੰ ਇਹ ਚੀਜ਼ਾਂ ਨਹੀਂ ਸਾਨੂੰ ਇਹ ਜਦੋਂ ਇਹ ਪਾਸੇ ਲੈ ਕੇ ਗਿਆ ਸਾਨੂੰ ਇਹਨੇ ਦਿੱਤਾ ਡਰਾਵਾ ਜੰਨ ਦਾ ਹੂੰ ਜਨ ਹੈਗਾ ਨਹੀਂ ਤੁਹਾਡੇ ਖਾਲ ਬੰਦਾ ਡਰ ਜਾਂਦਾ ਹਾਂਜੀ ਹਾਂਜੀ ਮਤਲਬ ਜਨਣਾ ਦੀ ਕੋਈ ਚੀਜ਼ ਹੈ ਤਾਂ ਕੁਝ ਮਤਲਬ ਹੁੰਦੀਆਂ ਨਹੀਂ ਮੈਂ ਕਈ ਵਾਰੀ ਕਿਹਾ ਵੀ ਭੂਤ ਬੰਦਾ ਖੁਦ ਆਇਆ ਬਿਨਾਂ ਦਾ ਅਸੀਂ ਇਹੋ ਜੇ ਕੰਮ ਚੋਂਦੇ ਹਾਂ ਅਸੀਂ ਇਹੋ ਜੇ ਕੰਮ ਚੋਂਦੇ ਨੀਗੇ ਦੂਜਾ ਕੰਮ ਅਸੀਂ ਨਸ਼ੇ ਤੋਂ ਦੂਰ ਆ ਜੀ ਠੀਕ ਹੈ ਬਾਬੇ ਨਾਲਗ ਦੀ ਕਿਰਪਾ ਜੀ ਇੱਕ ਗੱਲ ਹੋਰ ਦੱਸੀਏ ਵੀ ਨੌਜਵਾਨ ਮਾਮਾ ਦੇ ਪੁੱਤ ਨਸ਼ੇ ਕਰਦੇ ਆ ਤੇ ਬੀਬੀ ਘਰ ਨਾ ਮੇਰੇ ਹੱਥ ਜੋੜ ਕੇ ਬੇਨਤੀ ਆ ਜੀ ਮੇਰੀ ਅੱਜ ਤੋਂ 36 37 ਸਾਲ ਦੀ ਉਮਰ ਹੋ ਚੁੱਕੀ ਹੈ ਜੀ ਮੈਂ ਅੱਜ ਤੱਕ ਕੋਈ ਨਸ਼ਾ ਟੱਚ ਨਹੀਂ ਕੀਤਾ ਗਾ ਯਾਰੀ ਦੋਸਤੀ ਆਪਣੀ ਹਰਕਤ ਨਾਲ ਆ ਜੀ ਤੇ ਸਾਰਿਆਂ ਨੂੰ ਮੈਂ ਕਹਿੰਨਾ ਵੀਰੇ ਨਸ਼ੇ ਤੋਂ ਪਾਸੇ ਰਹੋ ਦੂਰ ਰਹੋ ਵੀਰੇ ਆਪਣੇ ਮਾਂ ਪਿਓ ਵੀ ਕਿਤਨੇ ਵਧੀਆ ਇਹਨਾਂ ਦਾ ਪਰ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਕਰਦਾ ਨਾ ਬਹੁਤ ਦੁੱਖ ਹੁੰਦਾ ਹੈ ਉਹਦਾ ਜੀ ਨਹੀਂ ਨਹੀਂ ਦੁੱਖ ਤਾਂ ਹੁੰਦਾ ਤੇ ਉਸੇ ਮਾਂ ਜਿਹੜੀ ਹੈ ਉਹ ਉਹਨੂੰ ਮਤਲਬ ਉਹ ਮਰੀਜ਼ ਹੈ ਬੱਚਾ ਨੌਜਵਾਨ ਸਾਡੇ ਬੱਚਿਓ ਮਰੀਜ਼ ਹੈ ਉਹਨੂੰ ਦਵਾਈ ਮਤਲਬ ਦੇਣ ਦੀ بجائے ਉਹ ਬਾਬਿਆਂ ਕੋਲ ਜਾਂਦੇ ਆਂ ਤੋ ਇਦਾਂ ਮਕਰੋ ਉੱਥੇ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ ਸੋ ਇਸ ਕਰਕੇ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇਹ ਬਾਬੇ ਜਿਹੜੇ ਕੱਲੇ ਪੰਜਾਬ 'ਚ ਹੀ ਹੈ ਇੰਡੀਆ 'ਚ ਹੀ ਹੈ ਕਦੇ ਤੁਸੀਂ ਕੈਨੇਡਾ ਸੁਣਿਆ ਬਾਬਾ ਕੈਨੇਡਾ ਕਦੇ ਅਮਰੀਕਾ ਸੁਣਿਆ ਬਾਬਾ ਕਦੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਸੁਣਿਆ ਵੀ ਬਾਬਾ हां ਇਹਨਾਂ ਜ਼ਰੂਰ ਹੈ ਵੀ ਬਾਹਰਲੇ ਲੋਕ ਵੀ ਕੁਝ ਇਹਨਾਂ ਮਤਲਬ ਪਖੰਡੀਆਂ ਦੇ ਨਾਲ ਮਤਲਬ ਲੁੱਟੇ ਗਏ ਠੱਗੇ ਗਏ ਉਹਨਾਂ ਤੋਂ ਵੀ ਬਹੁਤ ਸਾਰੀਆਂ ਠੱਗੀਆਂ ਮੈਨੂੰ ਬਾਹਰੋਂ ਬਹੁਤ ਕਾਲ ਆਉਂਦੇ ਨੇ ਸੋ ਇਸ ਕਰਕੇ ਬਾਹਰ ਕੋਈ ਬਾਬਾ ਨਹੀਂ ਇੰਡੀਆ 'ਚ ਹੀ ਬਾਬੇ ਫਾਇਦਾ ਹੋਏ ਨੇ ਸੋ ਇਹਨਾਂ ਦਾ ਬਾਈਕਾਟ ਕਰੋ ਪਖੰਡਵਾਦ ਨੂੰ ਖਤਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ